ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindiapunjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, sukhbirbadal ਵੱਲੋਂ ਚੌਵੀ ਜੁਲਾਈ ਨੂੰ ਇੱਕ ਸਪਸ਼ਟੀਕਰਨ ਜਿਹੜਾ ਉਹ shriakaltakhatsahib ਵਿਖੇ ਦਿੱਤਾ ਜਾਂਦਾ। ਅੱਜ ਉਹ ਸਪਸ਼ਟੀਕਰਨ ਜਿਹੜਾ ਵਾ ਉਹਨੂੰ ਜਨਤਕ ਕਰ ਦਿੱਤਾ ਜਾਂਦਾ। ਇਹਦੇ ਕੀ ਮਾਇਨੇ ਆ, ਇਹਨੂੰ ਜਨਤਕ ਕਿਉਂ ਕੀਤਾ ਗਿਆ?
ਜਿਹੜੀ ਜਨਤਕ ਕਰਨ ਵਾਲੀ ਤੁਸੀਂ ਗੱਲ ਕੀਤੀ ਹੈ, ਇਹ ਬੜਾ ਦਬਾਅ ਸੀ ਇਹਨਾਂ ਦੇ ਉੱਤੇ ਵੀ ਪਹਿਲੀ ਜੁਲਾਈ ਨੂੰ ਜਿਹੜੇ ਆਪ ਆਏ ਨੇ ਉਹ ਆਪ ਜਨਤਕ ਕਰਕੇ ਗਏ, ਤੇ ਜਨਤਕ ਕਰਨਾ ਉਹਦੇ ਵਿੱਚੋਂ ਕੁਝ ਲੱਭਦਾ ਵਾ, ਜਥੇਦਾਰ ਨੂੰ ਲੱਭਦਾ ਵਾ।
ਜੀ।
ਕਿਉਂਕਿ ਮੈਂ ਕਈ ਵਾਰੀ ਭਗਵੰਤ ਮਾਨ ਹੋਰਾਂ ਬਾਰੇ ਵੀ ਗੱਲ ਕੀਤੀ ਹੈ ਵੀ ਤੁਸੀਂ ਕਹਿੰਦੇ ਹੋ ਵੀ ਜੇ ਦੂਸਰੇ ਪਾਸੋਂ ਬਿਆਨ ਆਇਆ ਤਾਂ ਉਹਦੇ ਬਿਆਨ ਛਪਣ ਤੋਂ ਪਹਿਲਾਂ ਮੇਰਾ ਬਿਆਨ ਛਪ ਜੇ ਦੇ ਵਿਰੋਧ ਦੇ ਵਿੱਚ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੋ ਕੋਈ ਬਿਆਨ ਹੁੰਦਾ ਸੀ, ਦੋ ਦਿਨ ਵੇਟ ਕਰਦੇ ਸੀ, ਲੋਕਾਂ ਦਾ ਰਿਐਕਸ਼ਨ ਲੈ ਕੇ ਉਹਦਾ ਉਹਦੇ ਮੁਤਾਬਕ ਆਪਣਾ ਰਿਐਕਸ਼ਨ ਦਿੰਦੇ ਸੀਗੇ। ਇਸੇ ਤਰ੍ਹਾਂ ਜੇ ਇਹਨਾਂ ਨੇ ਜਨਤਕ ਚਿੱਠੀ ਕੀਤੀ ਆ, ਉਹ ਚਿੱਠੀ ਜਨਤਕ ਕਰਨਾ ਲੋਕਾਂ ਦੀ ਰਾਏ ਸਾਹਮਣੇ ਅੱਜ ਵੀ ਲੋਕ ਇਹਦੇ ਬਾਰੇ ਚਿੱਠੀ ਬਾਰੇ ਕੀ ਆਂਦੇ ਆ। ਪਰ ਮੈਨੂੰ ਇਸ ਗੱਲ ਦੀ ਚਿੱਠੀ ਤੇ ਅਫਸੋਸ ਹੈ ਵੀ ਚਿੱਠੀ ਤੇ ਲਿਖਿਆ ਹੀ ਕੁਝ ਨਹੀਂ।
ਜੀ।
ਚਿੱਠੀ ਦੇ ਵਿੱਚ ਇੱਕ ਵੀ ਗਲਤ ਨਹੀਂ, ਇੱਕ ਵੀ ਗਲਤੀ ਨਹੀਂ ਮੰਨੀ।
ਹੂੰ
ਇਹ ਕਹਤਾ ਵੀ ਜਿਹੜੇ ਸਾਡੇ ਭਰਾਵਾਂ ਨੇ, ਦੂਜੇ ਵੀਰਾਂ ਨੇ ਦੋਸ਼ ਲਾਏ ਆ, ਕਬੂਲ ਕਰਦੇ ਆ ਅਸੀਂ ਬਿਨਾਂ ਸ਼ਰਤ।
ਹੂੰ
ਇੱਥੇ ਸ਼ਰਤ ਕਿੱਥੋਂ ਆ ਗਈ? ਬਿਨਾਂ ਸ਼ਰਤ ਖਿਮਾ ਯਾਚਨਾ ਕਰਦੇ, ਇਹਦਾ ਮਤਲਬ ਤੁਸੀਂ ਜੇ ਕਿਤੇ ਤੁਹਾਡੇ ਤੇ ਦਬਾਅ ਨਾ, ਤੁਸੀਂ ਸ਼ਰਤ ਲਾਉਣ ਤਿਆਰ ਸੀ ਕਿ ਕੋਈ ਵੀ ਸਾਨੂੰ ਏਦਾਂ ਨਹੀਂ ਏਦਾਂ ਸੱਦਿਆ ਜਾਵੇ, ਸਾਨੂੰ ਆਹ ਨਹੀਂ ਆਹ ਸਿਵੇ, ਸ਼ਰਤ ਦਾ ਮਤਲਬ ਇਹੀ ਹੋ ਗਿਆ ਨਾ ਫਿਰ।
ਜੀ।
ਇਸ ਕਰਕੇ ਪਤਾ ਨਹੀਂ, ਮੈਂ ਅੱਜ ਵੀ ਪੜ੍ਹ ਰਿਹਾ ਸੀ ਕਿਤੇ ਰਾਹੁਲ ਗਾਂਧੀ ਦੀ ਕਾਮਯਾਬੀ ਦਾ ਰਾਜ਼। ਉਹਨੇ ਸੱਤ ਮੈਂਬਰੀ ਆਪਣੀ ਇੱਕ ਬਕਾਇਦਾ ਤੌਰ ਤੇ ਕਿਚਨ ਕੈਬਨਿਟ ਬਣਾਈ ਹੈ, ਜਿਨ੍ਹਾਂ ਨਾਲ ਦੋ ਚਾਰ ਘੰਟੇ ਰੋਜ਼ ਬੈਠਦਾ ਉਹ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ ਉਹ ਡਿਸਕਸ ਕਰਦਾ। ਉੱਥੇ ਫਿਰ ਜਿਹੜੀ ਸਰਬਸੰਮਤੀ ਨਾਲ ਰਾਏ ਬਣਦੀ ਉਹਦੇ ਤੇ ਪਹਿਰਾ ਦਿੱਤਾ ਜਾਂਦਾ। ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਤੁਸੀਂ ਮਾਈਕਰੋ ਮੈਨੇਜਮੈਂਟ ਕਰਨ ਜਾਂ ਮਾਹਿਰ ਹੋਏ ਹੋਏ, ਲੇਕਿਨ ਸਿਆਸੀ ਮਾਈਕਰੋ ਮੈਨੇਜਮੈਂਟ ਕਰਨ ਦਾ ਕੋਈ ਪੈਮਾਨਾ ਨਹੀਂ ਹੈਗਾ ਇੱਥੇ ਕੋਈ। ਇੱਥੇ ਹਾਲਾਤ ਵੇਖੇ ਜਾਂਦੇ ਨੇ, ਲੋਕਾਂ ਦਾ ਸੁਭਾਅ ਵੇਖਿਆ ਜਾਂਦਾ ਵਾ, ਲੋਕਾਂ ਦੀ ਰਾਏ ਵੇਖੀ ਜਾਂਦੀ ਹੈ। ਜੇ ਸੌ ਸਾਲ ਪਹਿਲਾਂ ਪ੍ਰੋਫੈਸਰ ਗੁਰਮੁਖ ਸਿੰਘ ਨੂੰ ਸਾਡੇ ਜਥੇਦਾਰ ਨੇ ਅਕਾਲ ਤਖਤ ਤੋਂ ਕੱਢਿਆ ਸੀਗਾ, ਪੰਥ ਚੋਂ ਛੇਕਿਆ ਸੀਗਾ, ਸੌ ਸਾਲ ਬਾਅਦ ਜਥੇਦਾਰ ਨੂੰ ਉਹ ਗਲਤੀ ਮੰਨਣੀ ਪਈ ਤੇ ਵਿਸ਼ਵ ਸਿੱਖ ਕਾਨਫਰੰਸ ਚੋਂ ਉਹਨੂੰ ਵਾਪਸ ਲੈਣਾ ਪਿਆ।
ਹੁਕਮਨਾਮਾ ਕਦੀ ਅਕਾਲ ਤਖਤ ਤੋਂ ਵਾਪਸ ਨਹੀਂ ਹੋਇਆ, ਲੇਕਿਨ ਪਹਿਲਾ ਹੁਕਮਨਾਮਾ ਸੀ ਉਹ ਵੀ ਵਿਸ਼ਵ ਸਿੱਖ ਕਾਨਫਰੰਸ ਦੇ ਵਿੱਚ, ਜਦੋਂ ਦੁਨੀਆ ਭਰ ਤੋਂ ਸਿੱਖ ਸ਼ਾਮਲ ਆਏ ਸੀ ਉੱਥੇ।
ਹੂੰ
ਇਸੇ ਕਰਕੇ ਸਿਆਸਤ ਦਾ ਕੋਈ ਐਸੋ ਮਾਈਕਰੋ ਮੈਨੇਜਮੈਂਟ ਦਾ ਪੈਮਾਨਾ ਨਹੀਂ, ਇਹ ਤੇ ਵੇਖਣਾ ਪੈਂਦਾ ਵੀ ਲੋਕਾਂ ਦਾ ਸੁਭਾਅ, ਲੋਕਾਂ ਦੀ ਰਾਏ, ਲੋਕ ਕੀ ਚਾਹੁੰਦੇ, ਉਹਦੇ ਮੁਤਾਬਕ ਸਾਨੂੰ ਚੱਲਣਾ ਪਊਗਾ। ਤੇ ਜੇ ਤੁਸੀਂ ਇੱਕ ਵਿਸ਼ੇਸ਼ ਪ੍ਰਕਾਰ ਦੀ ਮੱਛੀ ਆਉਂਦੀ, ਉਹ ਚੜ੍ਹਦੇ ਪਾਣੀ ਨੂੰ ਜਾਂਦੀ ਹੈ, ਉਹਦੇ ਵਾਂਗੂ ਜਾਣਾ, ਤੇ ਫਿਰ ਮੇਰੇ ਖਿਆਲ ਸ਼ਾਇਦ ਆਹ ਜਿਹੜੀ ਗੱਲ ਤੁਸੀਂ ਕੀਤੀ, ਬਿਨਾਂ ਸ਼ਰਤ ਖਿਮਾ ਜਾਚਨਾ ਕਰਦੇ, ਬਿਨਾਂ ਸ਼ਰਤ ਦਾ ਮਤਲਬ ਲਫ਼ਜ਼ ਇੱਥੇ ਆਇਆ ਕਿਉਂ?
ਹੂੰ ਹੂੰ
ਇਹਦਾ ਮਤਲਬ ਤੁਸੀਂ ਸ਼ਰਤਾਂ ਅਧੀਨ ਮਾਫੀ ਮੰਗਣ ਲਈ ਤਿਆਰ ਜੇ। ਇਸ ਕਰਕੇ ਮੈਨੂੰ ਤੇ ਲੱਭਾ ਨਹੀਂ, ਉਹਦੇ ਵਿੱਚੋਂ ਚਾਰ ਪੇਜ ਦੀ ਚਿੱਠੀ ਮੈਂ ਪੜ੍ਹੀ ਆ, ਉਹਦੇ ਵਿੱਚੋਂ ਇੱਕ ਦੋ ਲਫ਼ਜ਼ ਹੀ ਲੱਭੇ ਨੇ ਜਿਹੜੀ ਇਹਨਾਂ ਕਿ ਫਿਰ ਹੁੰਦਾ ਵਾ ਤਰਤੀਬ ਵਾਈਜ਼, ਇੱਕ ਨੰਬਰ ਇਹ ਸਾਡੇ ਕੋਲ ਗਲਤੀ ਹੋਈ ਜੀ, ਦੋ ਨੰਬਰ ਸਾਡੇ ਕੋਲ ਇਹ ਗਲਤੀ ਹੋਈ ਜੀ, ਤਿੰਨ ਨੰਬਰ ਸਾਡੇ ਕੋਲ ਇਹ ਗਲਤੀ ਹੋਈ ਹੈ। ਅਕਾਲ ਤਖਤ ਤੋਂ ਮਾਫੀ ਮੰਗਣੀ ਆ ਤੇ ਤੁਹਾਨੂੰ ਤਰਤੀਬਵਾਰ ਦੱਸਣਾ ਪਊਗਾ। ਇੱਥੇ ਨਾ ਤੇ ਜਾਣੇ ਅਣਜਾਣੇ ਗੱਲ ਹੋਏਗੀ, ਨਾ ਬਿਨਾਂ ਸ਼ਰਤ ਹੋਏਗੀ। ਹੁਣ ਜਥੇਦਾਰ ਨੂੰ ਇੱਥੇ ਵਿਚਾਰ ਚਰਚਾ ਕਰਨੀ ਚਾਹੀਦੀ, ਬਿਨਾਂ ਸ਼ਰਤ ਦੀ ਚਿੱਠੀ ਦਾ ਮਤਲਬ ਕੀ, ਸਾਨੂੰ ਆ ਕੇ ਜਵਾਬ ਦਿੱਤਾ ਜਾਵੇ, ਬਿਨਾਂ ਸ਼ਰਤ ਤੁਸੀਂ ਕਿਉਂ ਲਿਖਿਆ ਇਹਦੇ ਵਿੱਚ। ਸਿੱਧਾ ਲਿਖੋ, ਹੱਥ ਜੋੜ ਕੇ ਡੰਡੌਤ ਕਰਕੇ ਅਕਾਲ ਤਖਤ ਤੋਂ ਮਾਫੀ ਚਾਹੁੰਦੇ ਆ ਜੀ। ਫੇਰ ਤੇ ਤੁਹਾਡੀ ਨਿਮਰਤਾ ਬਣਦੀ। ਤੁਹਾਡੇ 'ਚ ਅਜੇ ਵੀ ਹੰਕਾਰ ਵੀ ਜਥੇਦਾਰ ਸਾਡਾ ਲਾਇਆ ਹੋਇਆ। ਮੈਂ ਅੱਗੇ ਵੀ ਗੱਲ ਕੀਤੀ ਸੀ ਸੰਦੀਪ ਜੀ, ਮੈਂ ਫਿਰ ਕਹਿ ਦਿਆਂ, ਲੋਕ ਕਹਿੰਦੇ ਜਥੇਦਾਰ ਅਕਾਲੀ ਫੂਲਾ ਸਿੰਘ ਬਣੇ, ਕੋਈ ਵੀ ਜਥੇਦਾਰ ਨਹੀਂ ਬਣ ਸਕਦਾ।
ਹੂੰ
ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਹੁੰਦਾ ਤੇ ਉਹਦੀ ਰਿਸਪੌਂਸਿਬਿਲਟੀ ਬਕਾਇਦਾ ਤੌਰ ਤੇ sgpc ਦੀ ਬਣ ਜਾਂਦੀ ਹੈ ਲਾਗੂ ਕਰਾਉਣ ਦੀ, ਲੇਕਿਨ ਐਸਜੀਪੀ ਲੱਗ ਲਾਗੂ ਕਰਾਉਂਦੀ ਨਹੀਂ। ਜੇ ਲੋਕਾਂ ਨੇ ਮੰਨ ਲਿਆ ਮੰਨ ਲਿਆ, ਨਾ ਮੰਨ ਲਿਆ ਨਾ ਸਹੀ। ਅਕਾਲੀ ਫੂਲਾ ਸਿੰਘ ਉਹ ਆਪਣੀ ਫੌਜ ਸੀ ਨਿਹੰਗ ਸਿੰਘਾਂ ਦੀ, ਜੁਝਾਰੂਆਂ ਦੀ ਫੌਜ ਸੀਗੀ।
ਹੂੰ
ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਜੰਗਾਂ ਲੱਗਦੀਆਂ ਸੀ ਤੇ ਉਹ ਫੌਜ ਮੋਹਰਲੀ ਕਤਾਰ ਚ ਹੋ ਕੇ ਜੰਗ ਲੜਦੀ ਸੀਗੀ। ਇਹ ਜਥੇਦਾਰ ਕੋਲ ਤਾਂ ਵਿਚਾਰੇ ਕੋਈ ਕੁਛ ਨਹੀਂ। ਅਕਾਲੀ ਫੂਲਾ ਸਿੰਘ,
ਫੌਜ ਤੇ ਨਵੀਂ ਪੱਟੀ ਸਾਹਿਬ ਇਹਨਾਂ ਨੇ ਬਣਾ ਵੀ ਲਈ ਆ, ਉਹ ਨਵੀਂ ਕੋਰ ਕਮੇਟੀ ਵੀ ਬਣਾ ਲਈ ਸੁਖਬੀਰ ਬਾਦਲ ਹੋਣਾ ਨੇ।
ਹੁਣ ਤੁਸੀਂ ਕੋਰ ਕਮੇਟੀ ਦੀ ਗੱਲ ਕੀਤੀ ਆ, ਕਿਸ਼ਤੀ ਵੀ ਬਦਲੀ, ਦਰਿਆ ਨਹੀਂ ਬਦਲਾ, ਹਮ ਡੂਬਣੇ ਵਾਲੋਂ ਕਾ ਜਜ਼ਬਾ ਨਹੀਂ ਬਦਲਾ, ਇੱਕ ਮੰਜ਼ਿਲ ਹੁਈ ਹਮਲੇ ਮੰਜ਼ਿਲ ਵੀ ਨਹੀਂ ਪਾਈ, ਰਸਤਾ ਵੀ ਨਹੀਂ ਬਦਲਾ।
ਹੂੰ ਹੂੰ
ਮੈਨੂੰ ਇਹ ਦੱਸ ਦੇ ਵੀ ਬੰਦਾ ਨਵਾਂ ਕਿਹੜਾ ਹੈਗਾ, ਕਿੰਨੇ ਬੰਦੇ ਨੌਜਵਾਨ ਪਾਏ ਆ? ਉਹ ਬੁੱਢੇ ਠੇਰੇ ਜਿਹੜੇ ਇਸ ਵੇਲੇ ਜਿਹੜੇ ਨੂੰ ਮੇਰੇ ਖਿਆਲ ਵੀ ਕਬਰਾਂ ਨੂੰ ਸਲਾਮ ਕਰਨ ਦੇ ਵੀ ਕਿਹੜੇ ਵੇਲੇ ਆ ਜਾਣਾ ਕੁਝ, ਸਾਰੇ ਬੁੱਢੇ ਉਹ ਪਾ ਲਏ। ਦੋ ਬੰਦੇ, ਇੱਕ ਮੇਰੇ ਖਿਆਲ ਸ਼ਾਇਦ ਜਿਹੜੇ ਧਾਮੀ ਸਾਹਿਬ ਨੇ, ਜਿਹੜੇ ਹਰਜਿੰਦਰ ਸਿੰਘ ਧਾਮੀ ਐਸਬੀਸੀ ਪ੍ਰਧਾਨ, ਤੇ ਪਰਮਜੀਤ ਸਿੰਘ ਸਰਨਾ, ਇਹ ਦੋਵੇਂ ਨਵੇਂ ਪਾਏ ਨੇ।
ਜੀ ਜੀ
ਬਾਕੀ ਤੇਈ ਮੈਂਬਰੀ ਬਣਾਈ ਤੁਸੀਂ, ਟੋਟਲ ਸਤਾਈ ਮੈਂਬਰੀ ਤੇ ਅਠਾਈਵੇਂ ਸੁਖਬੀਰ ਸਿੰਘ ਬਾਦਲ।
ਹੂੰ
ਉਹਦੇ ਵਿੱਚ ਰਜਿੰਦਰ ਸਿੰਘ ਧਾਮੀ ਆ, ਬਲਵਿੰਦਰ ਸਿੰਘ ਭੂੰਦੜ ਆ।
ਹੂੰ
ਭੂੰਦੜ ਬਾਰੇ ਤੇ ਆਮ ਤੌਰ ਤੇ ਲੋਕ ਕਹਿੰਦੇ ਨੇ ਇਹ ਬਾਦਲ ਪਰਿਵਾਰ ਦਾ ਮੁਨਸ਼ੀ ਆ ਸ਼ੁਰੂ ਤੋਂ। ਨਰੇਸ਼ ਗੁਜਰਾਲ ਨੇ, ਕੀ ਇਹ ਨੌਜਵਾਨ ਨੇ? ਗੁਲਜ਼ਾਰ ਸਿੰਘ ਰਣੀਕੇ ਨੌਜਵਾਨ ਨੇ? ਮਹੇਸ਼ਿੰਦਰ ਗਲੇਸਰ ਨੌਜਵਾਨ ਨੇ? ਡਾਕਟਰ ਦਲਜੀਤ ਸਿੰਘ ਚੀਮਾ, ਜਨਮੇਜਾ ਸਿੰਘ ਸੇਖੋਂ ਦੇ ਰਿਸ਼ਤੇਦਾਰ ਨੇ? ਅਨਿਲ ਜੋਸ਼ੀ, ਸ਼ਰਨਜੀਤ ਸਿੰਘ ਢਿੱਲੋਂ, ਫਿਰ ਬਕਾਇਦਾ ਤੌਰ ਤੇ bikransinghmajithiya, ਹੀਰਾ ਸਿੰਘ ਗਾਬੜੀਆ, ਪਰਮਜੀਤ ਸਿੰਘ ਸਰਨਾ, ਮਨਜੀਤ ਸਿੰਘ ਜੀਕੇ, ਇਕਬਾਲ ਸਿੰਘ ਝੁੰਦਾ, ਵਿਰਸਾ ਸਿੰਘ ਵਲਟੋਹਾ, ਗੁਰਬਚਨ ਸਿੰਘ ਬੱਬੇਹਾਲੀ, ਡਾਕਟਰ ਸੁਖਵਿੰਦਰ ਸੁੱਖੀ ਜਿਹੜਾ ਐਮਐਲਏ ਨਾਲ, ਲਖਬੀਰ ਸਿੰਘ ਲੋਧੀ ਨੰਗਲ, ਐਨ ਕੇ ਸ਼ਰਮਾ ਰਾਜਪੁਰੇ ਵਾਲਾ, ਮਨਤਾਰ ਬਰਾੜ, ਹਰਮੀਤ ਸਿੰਘ ਸੰਧੂ ਤੇ ਸੋਹਣ ਸਿੰਘ ਠੰਡਲ ਤੇ ਬਲਦੇਵ ਸਿੰਘ ਖਹਿਰਾ। ਮੈਨੂੰ ਇਹ ਦੱਸ ਨਵਾਂ ਕਿਹੜਾ ਨੱਚੇਗਾ?
ਹੂੰ
ਭਾਈ ਨੌਜਵਾਨਾਂ ਨੂੰ ਮੌਕਾ ਦਿਓ। ਨੌਜਵਾਨਾਂ 'ਚ ਮੈਂ ਅੱਜ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਆਪਣੇ ਲੈਵਲ ਤੇ ਇੱਕ ਸੁਝਾਅ ਦਿੰਦਾ ਵਾਂ, ਏਸੀ ਕਮਰਿਆਂ ਤੇ ਏਸੀ ਗੱਡੀਆਂ 'ਚ ਬਹਿ ਕੇ ਸਿਆਸਤ ਨਹੀਂ ਤੁਹਾਡੇ ਕੋਲ ਹੋਣੀ। ਹੁਣ ਜਿਸ ਹਾਸ਼ੀਏ ਤੇ ਤੁਸੀਂ ਪੁੱਜ ਚੁੱਕੇ ਜੇ ਨਾ, ਤੁਹਾਨੂੰ ਲੋਕਾਂ ਦੀਆਂ ਸੱਥਾਂ ਜਾਣਾ ਪਊਗਾ, ਜ਼ਿਲ੍ਹਾ ਜਥੇਦਾਰ ਜਾਣਾ ਪਊਗਾ, ਸਰਕਲ ਜਦ ਚੱਲ ਵੀ ਲੱਗ ਅੱਗੇ ਆਪਾਂ ਗਲੀਆਂ 'ਚ ਤੇਰੇ ਲੋਕਾਂ ਨੂੰ ਮਿਲ ਕੇ ਆਈਏ, ਹੱਥ ਜੋੜ ਕੇ ਆਈਏ ਵੀ ਸਾਡੇ ਕੋਲ ਗਲਤੀਆਂ ਮਾਫ ਕਰੋ, ਗਾਂਹ ਸਾਨੂੰ ਮੌਕਾ ਦਿਓ।
ਹੂੰ
ਇਹ ਪੰਥ ਜਿਹੜਾ ਵਾ ਬੜਾ ਬਖਸ਼ਿੰਦ ਪੰਥ ਆ, ਮੌਕਾ ਜ਼ਰੂਰ ਦੇਗਾ। ਮੈਂ ਅਗਲੀ ਗੱਲ ਵੀ ਕਰ ਦਿਆਂ, ਜੇ ਅੱਜ ਵੀ ਸਾਰੇ ਅਕਾਲੀ ਇਕੱਠੇ ਹੋ ਕੇ ਆਪਣਾ ਮੋਰਚਾ ਸ਼ੁਰੂ ਕਰ ਦੇਣ, ਜਿਹੜੀ ਹਾਲਤ ਅੱਜ ਆਮ ਆਦਮੀ ਪਾਰਟੀ ਦੀ ਹੈ, ਜਿਹੜੀ akalidal ਦਾ ਸਥਾਨ ਲੈਣਾ ਚਾਹੁੰਦੀ ਸੀ ਉਹਦੀ ਹਾਲਤ ਬਹੁਤ ਮਾੜੀ ਹੈ।
ਜੀ
ਇਹ ਘੱਟੋ ਘੱਟ ਹਾਕਮ ਧਿਰ ਨਹੀਂ ਤੇ ਵਿਰੋਧੀ ਧਿਰ akalidal ਬਣ ਸਕਦਾ।
ਹੂੰ
ਜੇ ਅੱਜ ਵੀ ਸਿਸਟੇਮੈਟਿਕਲੀ ਚੱਲਣ ਤੇ, ਅੱਜ ਵੀ ਲੋਕਾਂ ਦੀ ਇੱਛਾ ਮੁਤਾਬਕ ਚੱਲਣ ਤੇ, ਡੈਮੋਕ੍ਰੇਸੀ ਤੁਹਾਨੂੰ ਲੋਕਾਂ ਦੀ ਇੱਛਾ ਵੇਖਣੀ ਪੈਂਦੀ ਹੈ, ਉਹਨਾਂ ਦਾ ਸੁਭਾਅ ਵੇਖਣਾ ਪੈਂਦਾ ਵਾ, ਉਹਨਾਂ ਦੀਆਂ ਲੋੜਾਂ ਵੇਖਣੀਆਂ ਪੈਂਦੀਆਂ ਨੇ। ਤੇ ਜੇ ਤੁਸੀਂ ਕਹੋ ਲੋਕਾਂ ਤੇ ਅਸੀਂ ਠੋਸਾਂਗੇ, ਸਾਡੀ ਮਾਈਕਰੋ ਮੈਨੇਜਰ ਕਹਿੰਦੀ ਵੀ ਅਸੀਂ ਹੁਕਮ ਠੋਕਣੇ ਆ, ਤੇ ਫਿਰ ਗੱਲ ਨਹੀਂ ਬਣਨੀ। ਸੁਖਬੀਰ ਸਿੰਘ ਬਾਦਲ ਜੀ, ਤੁਹਾਡੇ ਤੇ ਹੰਕਾਰੀ ਹੋਣ ਦੇ ਬੜੇ ਦੋਸ਼ ਲੱਗਦੇ ਆ। ਇਸ ਕਰਕੇ ਤੁਸੀਂ ਆਹ ਜਿਹੜੀ ਮਾਫੀ ਮੰਗੀ ਆ, ਬਿਨਾਂ ਸ਼ਰਤ ਖਿਮਾ ਯਾਚਨਾ ਕਰਦੇ, ਇਹਦਾ ਮਤਲਬ ਸ਼ਰਤ ਤੁਹਾਡੀ ਕੀ ਦੱਸ ਦਿਓ, ਫਿਰ ਵੀ ਦੱਸ ਦਿਓ ਹੁਣ ਤੁਸੀਂ।
ਹੂੰ
ਜੀ।
ਜੀ ਭੱਟੀ ਸਾਹਿਬ, ਇਹਦੇ ਨਾਲ ਹੀ ਆਪਾਂ ਇੱਕ ਸਵਾਲ ਹੋਰ ਲੈਂਦੇ ਆ, ਉਹ ਇਹ ਹੈ ਵੀ ਜਦੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਬੇਅਦਬੀਆਂ ਹੁੰਦੀਆਂ ਨੇ ਤਾਂ ਸਰਕਾਰ ਚਲੀ ਜਾਂਦੀ ਆ ਦੋ ਹਜ਼ਾਰ ਸਤਾਰਾਂ ਚ, ਸਤਾਰਾਂ ਦੇ ਵਿੱਚ ਕਾਂਗਰਸ ਆਉਂਦੀ ਆ ਤੇ ਉਹ ਵੀ ਬੜਾ ਜਿਹੜਾ ਵਾ ਲੋਕਾਂ ਦੇ ਨਾਲ ਵਾਅਦੇ ਕਰਦੇ ਆ ਵੀ ਇਨਸਾਫ ਦਵਾਇਆ ਜਾਏਗਾ। ਪਰ ਕੁੰਵਰ ਵਿਜੇ ਪ੍ਰਤਾਪ ਜਿਨ੍ਹਾਂ ਨੇ ਤਹੱਈਆ ਕੀਤਾ ਹੋਇਆ ਵੀ ਮੈਂ ਇਸ ਪੂਰੇ ਜਿਹੜਾ ਘਟਨਾਕ੍ਰਮ ਹੈ ਇਹਦਾ ਇਨਸਾਫ ਦਿਵਾਉਣਾ, ਹਾਲਾਂਕਿ ਉਹ ਆਪਣੀ ਸਰਕਾਰ ਖਿਲਾਫ ਹੀ ਬੋਲਦੇ ਰਹਿੰਦੇ ਆ। ਅੱਜ ਕੱਲ ਪਤਾ ਲੱਗ ਰਿਹਾ ਵੀ ਕੁੰਵਰ ਵਿਜੇ ਪ੍ਰਤਾਪ ਨੇ ਇੱਕ ਮੀਟਿੰਗ ਜਿਹੜੀ ਆ ਉਹ ਕੁਲਤਾਰ ਸਿੰਘ ਸੰਧਵਾਂ ਹੋਣਾ ਦੇ ਨਾਲ ਕੀਤੀ ਆ, ਖੁੱਲਾ ਸਮਾਂ ਮੰਗਿਆ, ਕਹਿੰਦੇ ਇੱਕ ਸਪੈਸ਼ਲ ਸੈਸ਼ਨ ਬੁਲਾਓ ਇਸ ਮੁੱਦੇ ਦੇ ਉੱਤੇ ਤਾਂ ਜੋ ਇੱਥੇ ਚਰਚਾ ਹੋ ਸਕੇ ਤੇ ਇਹ ਜਿਹੜਾ ਕੇਸ ਆ ਇਹਨੂੰ ਸੋਲਵ ਕੀਤਾ ਜਾ ਸਕੇ।
ਸੰਧਵਾਂ ਦੀ ਤੇ ਬਕਾਇਦਾ ਤੌਰ ਤੇ ਭਗਵੰਤ ਮਾਨ ਦੀ ਆਪਸੀ ਖਿੱਚੋਤਾਣ ਖਤਮ ਨਹੀਂ ਹੋਈ। ਭਾਵੇਂ ਕਿ ਬਕਾਇਦਾ ਤੌਰ ਤੇ ਕਿਹਾ ਜਾਂਦਾ ਵੀ ਸੰਜੇ ਸਿੰਘ ਨੇ ਬਿਠਾ ਕੇ ਦੋਵਾਂ ਦੇ ਗਿਲੇ ਸ਼ਿਕਵੇ ਦੂਰ ਕਰਤੇ, ਲੇਕਿਨ ਅੱਜ ਦੀ ਡੇਟ ਦੇ ਵਿੱਚ ਸੰਧਵਾਂ ਵਰਗਿਆਂ ਨੂੰ ਜਿਹੜੀ ਆ ਉਹ ਜਿਹੜੀ ਆ ਹਾਈ ਕਮਾਂਡ, ਦਿੱਲੀ ਵਾਲੀ ਹਾਈ ਕਮਾਂਡ ਦਾ ਥਾਪੜਾ ਪੂਰਾ ਹਾਸਲ ਹੈ। ਭਾਈ ਤੁਸੀਂ ਡਟੇ ਰਹੋ, ਅਸੀਂ ਤੁਹਾਡੇ ਨਾਲ। ਸੰਧਵਾਂ ਇੱਕ ਵਾਰੀ ਅਠਾਈ ਐਮ ਐਲ ਏ ਲੈ ਕੇ ਦਿੱਲੀ ਗਿਆ ਸੀਗਾ, ਕਿਹਾ ਸੀ ਵੀ ਇਹ ਸੈਟੀਸਫਾਈ ਐਮ ਐਲ ਏ ਨਹੀਂ ਹੈਗੇ, ਇਹਨਾਂ ਦੇ ਕੰਮ ਨਹੀਂ ਹੋ ਰਹੇ, ਤੇ ਭਗਵੰਤ ਮਾਨ ਨੂੰ ਭਾਜਣਾ ਪੈ ਗਿਆ ਸੀ। ਤੇ ਉਹਦੇ ਕੁਝ ਬੰਦੇ ਇੰਨੀ ਗੱਲ ਕਹਿੰਦੇ ਸੀਗੇ, ਮਾਨ ਸਾਹਿਬ ਕੀ ਅਠਾਈ ਬੰਦੇ ਦਾ ਸਰਕਾਰ ਬਦਲ ਜੂ? ਨਹੀਂ। ਅੱਜ ਤੁਸੀਂ ਸਾਹਮਣੇ ਲਿਆ ਕੇ ਵੇਖ ਲਓ, ਅੱਠ ਐਮ ਐਲ ਤੋਂ ਵੱਧ ਜਿਹੜੇ ਆ ਉਹ ਭਗਵੰਤ ਮਾਨ ਨਾਲ ਨਹੀਂ ਤੁਰਨੇ। ਇੰਨੀ ਹਾਲਤ ਮਾੜੀ ਉਹਦੀ। ਉਹ ਅਠਾਈ ਤੇ ਨਾਲ ਗਏ ਸੀ ਤੇ ਉਹਦੇ ਨਾਲ ਅਠਾਈ ਹੋਰ ਜਿਹੜੇ ਦੂਜੇ ਪਿੱਛੇ ਬੈਠੇ ਨੇ, ਜਿਹੜੇ ਹਾਈ ਕਮਾਂਡ ਦਾ ਹੁਕਮ ਮੰਨਣ ਲਈ ਤਿਆਰ ਨੇ। ਹੁਣ ਸੰਧਵਾਂ ਸਾਹਿਬ ਗਾਹੇ ਬਗਾਹੇ ਆਪਣੇ ਤਰੀਕੇ ਨਾਲ ਗੱਲ ਕਰਦੇ ਨੇ ਤੇ ਤੁਹਾਨੂੰ ਪਤਾ ਹੋਏਗਾ ਪਿੱਛੇ ਜਿਹੇ ਇੱਕ ਪੱਤਰ ਲਿਖਿਆ ਸੀ ਇਹਨਾਂ ਨੇ ਸੈਂਟਰ ਸਰਕਾਰ ਨੂੰ, ਜਿਹੜਾ ਪੱਤਰ ਮੁੱਖ ਮੰਤਰੀ ਲਿਖਣਾ ਚਾਹੀਦਾ ਸੀ। ਇਹਨਾਂ ਪੱਤਰ ਲਾ ਕੇ ਆਪਣੀ ਵੇਦਨਾ ਜ਼ਾਹਿਰ ਕੀਤੀ ਸੀ ਵੀ ਸਾਡੇ ਪੰਜਾਬ ਨਾਲ ਧੱਕਾ ਹੋਇਆ, ਉਹ ਨਹੀਂ ਹੋਣਾ ਚਾਹੀਦਾ। ਇਹਨਾਂ ਨੇ ਕਿਹਾ ਸੀ ਕੀ ਅਧਿਕਾਰ ਆ ਹਰਿਆਣਾ ਸਰਕਾਰ ਨੂੰ ਵੀ ਕਿਸਾਨਾਂ ਦਾ ਰਸਤਾ ਰੋਕ ਕੇ ਚੁੱਕੋ ਇੱਥੋਂ ਟਿੰਡ ਪੌੜੀ ਆਪਣੀ ਤੁਸੀਂ। ਇਹ ਕੰਮ ਮੁੱਖ ਮੰਤਰੀ ਦਾ ਸੀ ਜਿਹੜਾ ਸੰਧਵਾਂ ਸਾਹਿਬ ਕਰ ਰਹੇ। ਖੈਰ ਸੰਧਵਾਂ ਸਾਹਿਬ ਇਸ ਵੇਲੇ ਬਿਲਕੁਲ ਮੁਕਾਬਲੇ 'ਚ ਨੇ, ਖੜੇ ਨੇ। ਹੁਣ ਜਿਹੜੇ ਨਾਰਾਜ਼ ਨੇ ਬਕਾਇਦਾ ਤੌਰ ਤੇ ਭਗਵੰਤ ਨਾਲ ਐਮਐਲਏ, ਉਹ ਇਹਨਾਂ ਨੂੰ ਮਿਲਦੇ ਗਿਲਦੇ ਗਾਹੇ ਬਗਾਹੇ। ਉਹਨਾਂ ਦੀ ਗਿਣਤੀ ਵੀ ਤੀਹ ਬੱਤੀ ਤੋਂ ਘੱਟ ਨਹੀਂ ਹੈਗੀ ਇਸ ਵੇਲੇ। ਜੇ ਮੈਂ ਗਣ ਮੈਂ ਗਿਣਾ ਇੱਕ ਗਿਣਨੇ ਸ਼ੁਰੂ ਕਰ ਦਈਏ ਆਪਾਂ ਕਿ ਉਹ ਭਗਵੰਤ ਮਾਨ ਹੋਰੀ ਜਿਹੜੇ ਨਾ ਉਹ ਨਾਚਿਆਂ ਦੀ ਤਰ੍ਹਾਂ ਤੇ ਸਿਰਫ ਉਹ ਇੱਕ ਸਟੇਜ ਜਿਹੜੀ ਆ, ਜਿਹੜੀ ਹੈ ਸਟੇਟ ਆ ਨਾ, ਉਹਨੂੰ ਸਟੇਜ ਵਿੱਚ ਚਲਾਉਣਾ ਚਾਹੁੰਦੇ ਆ। ਉਹ ਗੱਲ ਬਣਦੀ ਨਹੀਂ। ਤੁਹਾਨੂੰ ਪਤਾ ਹੋਏਗਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਅੱਠ ਘੰਟੇ ਬਕਾਇਦਾ ਤੌਰ ਤੇ ਬੇਅਦਬੀ ਮਾਮਲਿਆਂ ਤੇ ਬਹਿਸ ਕੀਤੀ ਸੀ ਤੇ ਅਕਾਲੀ ਬਾਈਕਾਟ ਕਰਕੇ ਚਲੇ ਗਏ ਤੇ ਬਾਅਦ ਲੋਕਾਂ ਨੇ ਲਾਹਨਤਾਂ ਪਾਈਆਂ ਇਹਨਾਂ ਕਿ ਤੁਸੀਂ ਬਾਈਕਾਟ ਕਿਉਂ ਕੀਤਾ। ਇੱਥੇ ਮੈਨੂੰ ਇੱਕ ਗੱਲ ਹੋਰ ਅਫਸੋਸ ਨਾਲ ਕਹਿਣੀ ਪੈ ਰਹੀ ਹੈ, ਉਹ ਕਹਿਣੀ ਪੈ ਰਹੀ ਆ ਵੀ ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਤੀਹ ਜੁਲਾਈ ਕਿ ਤੀਹ ਜੂਨ, ਉਦੋਂ ਇਹਨਾਂ ਨੇ ਇੱਕ ਬਕਾਇਦਾ ਤੌਰ ਤੇ ਅਦਾਲਤ 'ਚ ਐਫੀਡੇਵਿਟ ਦਿੱਤਾ ਸੀ ਸ਼੍ਰੋਮਣੀ ਕਮੇਟੀ ਨੇ ਵੀ ਡੇਰਾ ਪ੍ਰੇਮੀ ਸਾਡੇ ਦੋਸ਼ੀ ਨਹੀਂ।
ਹੂੰ।
ਇਹ ਮੈਂ ਨਹੀਂ ਕਹਿ ਰਿਹਾ, ਇਹ ਬਕਾਇਦਾ ਤੌਰ ਤੇ ਜਿਹੜੇ ਡੀਆਈਜੀ ਜਿਹੜੇ ਸਿੱਟ ਦੇ ਮੁਖੀ ਸਨ ਰਤਨ ਰਣਬੀਰ ਸਿੰਘ ਖਟੜਾ, ਇਹ ਉਹਨਾਂ ਦੇ ਸ਼ਬਦ ਨੇ। ਡੇਟ ਦੱਸੀ ਉਹਨਾਂ ਨੇ, ਸਭ ਕੁਝ ਦੱਸਿਆ ਉਹਨਾਂ ਨੇ ਵੀ ਇਹ ਡੇਟ ਨੂੰ ਇਹ ਚੀਜ਼ ਲਿਖ ਕੇ ਦਿੱਤੀ sgpc ਨੇ। ਜੇ sgpc ਕਹਿੰਦੇ ਆ ਵੀ ਜਿਹੜਾ ਵਾ ਪ੍ਰਦੀਪ ਕਲੇਰ ਉਹ ਵੀ ਦੋਸ਼ੀ ਨਹੀਂ, ਹਰਸ਼ ਧੂਰੀ ਵੀ ਦੋਸ਼ੀ ਨਹੀਂ, ਸੰਦੀਪ ਬਰੇਟਾ ਵੀ ਦੋਸ਼ੀ ਨਹੀਂ, ਸੁਖਵਿੰਦਰ ਜਿਹੜਾ ਬਿੱਟੂ ਮਾਰੇ ਕੋ ਦੋਸ਼ੀ ਨਹੀਂ, ਦੋਸ਼ੀ ਕੌਣ?
ਦੋਸ਼ੀ ਤੇ ਫਿਰ ਉਹ ਪਰਮਿੰਦਰ ਤੇ ਜਸਵਿੰਦਰ ਹੀ ਹੈ ਨਾ, ਜਿਹੜੇ ਪਹਿਲਾਂ ਤੁਸੀਂ ਫੜ ਲਏ ਤੇ ਕੁੱਟ-ਕੁੱਟ ਕੇ ਇੱਕ ਦੀ ਰੀੜ੍ਹ ਦੀ ਰੀੜ੍ਹ ਤੋੜ ਦਿੱਤੀ ਤੇ ਮੁੜ ਕੇ ਛੱਡਣੇ ਪੈ ਗਏ ਵੀ ਉਹ ਬੇਕਸੂਰ ਸਨ।
ਹੂੰ
ਫਿਰ ਦੋਸ਼ੀ ਕੌਣ? sgpc ਨੇ ਇਹ ਜਿਹੜਾ ਇੱਕ ਐਫੀਡੇਵਿਟ ਦੇਖ ਕੇ ਬਲੰਡਰ ਗਲਤੀ ਕੀਤੀ, ਬਲੰਡਰ ਗਲਤੀ ਇਹ ਆਉਣ ਵਾਲੇ ਸਮਿਆਂ 'ਚ ਇਤਿਹਾਸ ਬਣੂਗਾ ਤੇ ਇਹ ਜਿਹੜਾ ਗੋਬਿੰਦ ਸਿੰਘ ਲੌਂਗੋਵਾਲ ਉਹਦੇ ਮੱਥੇ ਤੇ ਕਾਲੇ ਅੱਖਰਾਂ ਰੱਖਿਆ ਜਾਊਗਾ। ਇਹ ਪ੍ਰਧਾਨ ਸੀ ਉਦੋਂ, ਉਹ ਕੱਲ ਨੂੰ ਜੋ ਮਰਜ਼ੀ ਸਫਾਈਆਂ ਦੇਵੇ, ਪ੍ਰਧਾਨ ਦੇ ਬਗੈਰ ਕਿਵੇਂ ਲਿਖੇਗੀ ਚਿੱਠੀ? ਜੇ ਪ੍ਰਧਾਨ ਦੇ ਬਗੈਰ ਲਿਖੀ ਜੀ ਉਦੋਂ ਹੀ ਅਸਤੀਫਾ ਦਿੰਦਾ, ਮੈਂ ਚੱਲਿਆ ਘਰ ਨੂੰ ਜੀ, ਜੇ ਤੁਸੀਂ ਚਲਾਉਣਾ ਚਲਾਓ ਜਿੱਦਾਂ ਮਰਜ਼ੀ ਆਪਣਾ। ਉਹਨੇ ਗੋਬਿੰਦ ਸਿੰਘ ਲੌਂਗੋਵਾਲ, ਉਹਨੇ ਤੇ ਹਰਚੰਦ ਸਿੰਘ ਲੌਂਗੋਵਾਲ ਨੂੰ ਕਲੰਕਿਤ ਕਰਤਾ, ਜਿਹਦੀ ਆਪਣੀ ਕੁਰਬਾਨੀ ਹੋਈ ਇਹਦੇ ਵਿੱਚ। ਇਸ ਕਰਕੇ ਕੁੰਵਰ ਵਿਜੇ ਪ੍ਰਤਾਪ ਦੀ ਇੱਕ ਪ੍ਰੈਸਟ ਇਸ਼ੂ ਬਣਿਆ। ਉਹ ਕਹਿੰਦਾ ਜੀ ਬੇਅਦਬੀ ਦੇ ਮਾਮਲਿਆਂ 'ਚ ਅਸੀਂ ਬਕਾਇਦਾ ਤੌਰ ਤੇ ਜਿਹੜਾ ਵਾ ਉਹ ਇਨਸਾਫ ਲੈ ਕੇ ਰਵਾਂਗੇ। ਉਹਨਾਂ ਨੇ ਫਿਰ ਬਕਾਇਦਾ ਤੌਰ ਤੇ, ਪਹਿਲਾਂ ਵੀ ਤੁਹਾਨੂੰ ਪਤਾ ਮੇਰੇ ਖਿਆਲ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਹੋਈ ਸੀ ਇੱਕ ਇਹਦੇ ਤੇ ਬਹਿਸ ਹੋਈ ਸੀ, ਉਹਨੇ ਕਿਹਾ ਸੀ ਮੈਨੂੰ ਅੱਧਾ ਘੰਟਾ ਦੇ ਦਿਓ ਜਾਂ ਇੱਕ ਦਿਨ ਇਜਲਾਸ ਵਧਾ ਦਿਓ। ਨਾ ਅੱਧਾ ਘੰਟਾ ਦਿੱਤਾ ਗਿਆ ਸੀ, ਇਸੇ ਸਮੇਂ ਨਹੀਂ ਦਿੱਤਾ ਸੀਗਾ ਤੇ ਨਾ ਇਜਲਾਸ ਵਧਾਇਆ ਸੀ। ਇਹਦਾ ਮਤਲਬ ਸਿੰਸੀਅਰ ਨਹੀਂ ਹੈਗੇ, ਨਾ ਕਾਂਗਰਸ ਸਿੰਸੀਅਰ ਸੀ, ਨਾ ਬੀਜੇਪੀ ਸਿੰਸੀਅਰ ਸੀ, ਨਾ akalidal ਸਿੰਸੀਅਰ ਸੀ, ਨਾ ਆਮ ਆਦਮੀ ਪਾਰਟੀ ਸਿੰਸੀਅਰ। ਅੱਜ ਅਗਲਿਆਂ ਨੇ ਕੋਰਟ ਤੋਂ ਰੋਕ ਲਗਾਤੀ ਵੀ ਇਹਨਾਂ ਸਾਰੇ ਮਾਮਲਿਆਂ ਦੀ ਸੁਣਵਾਈ ਬੰਦ ਕੀਤੀ ਜਾਵੇ। ਕਿਉਂ ਨਹੀਂ sgpc ਜਾਂਦੀ ਜੀ ਉੱਥੇ ਜਾ ਕੇ ਆਪਣਾ ਵਕੀਲ ਖੜਾ ਕਰਦੀ? ਕਿਉਂ ਨਹੀਂ akalidal ਆਪਣਾ ਵਕੀਲ ਖੜਾ ਕਰਦਾ ਉੱਥੇ? ਵੋਟਾਂ ਲੈਣੀਆਂ। ਜੇ ਇਹ ਗੱਲਾਂ ਸੋਚੀਏ ਤੇ ਫਿਰ ਅਸੀਂ ਪ੍ਰਦੀਪ ਕਲੇਰ ਦੇ ਦੋਸ਼ਾਂ ਨੂੰ ਇਨਕਾਰ ਨਹੀਂ ਕਰ ਸਕਦੇ ਅਸੀਂ। ਹੁਣ ਕੁੰਵਰ ਵਿਜੇ ਪ੍ਰਤਾਪ ਦਾ ਪ੍ਰੈਸ ਇਸ਼ੂ ਆ, ਉਹ ਕਹਿੰਦਾ ਨਹੀਂ ਮੈਂ ਲੜਾਈ ਲੜੂੰਗਾ, ਨਾਲ ਕਹਿੰਦਾ ਗੁਰੂ ਗੋਬਿੰਦ ਸਿੰਘ ਦਾ ਮੈਨੂੰ ਅਸ਼ੀਰਵਾਦ ਹਾਸਲ ਆ, ਉਹ ਮੇਰੀ ਪੂਰੀ ਮਦਦ ਕਰਨਗੇ, ਸਾਨੂੰ ਇਨਸਾਫ ਮਿਲੇਗਾ। ਲੇਕਿਨ ਅੱਜ ਦੀ ਡੇਟ ਦੇ ਵਿੱਚ ਇਨਸਾਫ ਨਾਂ ਦਾ ਕੋਈ ਵੀ ਉੱਥੇ ਕੋਈ ਵੀ ਉੱਥੇ ਕੋਈ ਵੀ ਚੀਜ਼ ਵਿਖਾਈ ਨਹੀਂ ਦਿੰਦੀ ਉੱਥੇ। ਹੁਣ ਉਹ ਜਾ ਕੇ ਕੁਲਤਾਰ ਸਿੰਘ ਨੂੰ ਕਹਿੰਦੇ ਜੀ ਵੇਖੋ ਜਿਹੜੀਆਂ ਦੋ ਹਜ਼ਾਰ ਪੰਦਰਾਂ ਚ ਬੇਅਦਬੀ ਦੀਆਂ ਘਟਨਾਵਾਂ ਆਈਆਂ, ਉਦੋਂ ਬਾਅਦ ਗੋਲੀ ਚੱਲੀ ਆ, ਇਸ ਤੋਂ ਇਲਾਵਾ ਘੱਟੋ ਘੱਟ ਸਮਰਥਨ ਜਿਹੜਾ ਸਮਰਥਨ ਮੁੱਲ ਤੇ ਕਾਨੂੰਨੀ ਗਰੰਟੀ, ਇਹਨਾਂ ਮੁੱਦਿਆਂ ਨੂੰ ਲੈ ਕੇ ਇੱਕ ਵਿਸ਼ੇਸ਼ ਸੈਸ਼ਨ ਬੁਲਾਇਆ ਜਾਵੇ। ਹੁਣ ਸਰਵਾ ਸੰਭਾਵ ਤੇ ਬੁਲਾ ਨਹੀਂ ਸਕਦੇ, ਉਹ ਸਰਕਾਰ ਨੂੰ ਚਿੱਠੀ ਜ਼ਰੂਰ ਦੇ ਭੇਜਣਗੇ ਆਪਣੀ ਵੀ ਦੱਸੋ ਜੀ ਇੱਥੇ ਕੀ ਕਰਨਾ। ਸਰਕਾਰ ਦੀ ਨੀਤੀ ਤੇ ਨੀਅਤ ਸਪਸ਼ਟ ਹੋ ਜਾਏਗੀ ਵੀ ਉਹ ਬੁਲਾਉਂਦੇ ਆ ਜਾਂ ਨਹੀਂ ਬੁਲਾਉਂਦੇ।
ਲੇਕਿਨ ਊਠ ਦੇ ਬੁੱਲ ਵਾਂਗ ਇਹ ਜਿਸ ਤਰੀਕੇ ਨਾਲ ਲਮਕਦਾ ਪਿਆ ਨਾ ਇਸ ਵੇਲੇ ਇਨਸਾਫ, ਅੱਜ ਪੰਦਰਾਂ ਦੀ ਗੱਲ ਚੌਵੀ ਹੋ ਗਏ, ਨੌ ਸਾਲ ਹੋ ਗਏ, ਅਜੇ ਤੱਕ ਇਨਸਾਫ ਨਹੀਂ ਮਿਲਿਆ, ਗਾਂਹ ਕਿੱਥੋਂ ਮਿਲਣਾ? ਉਹ ਦਿੱਲੀ ਸਿੱਖਾਂ ਦਾ ਕਤਲੇਆਮ ਚਾਲੀ ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਤੇ ਇੱਥੋਂ ਕਿੱਥੋਂ ਮਿਲਣਾ ਇਨਸਾਫ ਸਾਨੂੰ? ਲੇਕਿਨ ਫੇਰ ਵੀ ਜੀਵੇ ਆਸਾ ਮਰੇ ਨਿਰਾਸਾ, ਕੁੰਵਰ ਵਿਜੇ ਪ੍ਰਤਾਪ ਨੂੰ ਪੂਰੀ ਆਸ ਹੈ ਕਿ ਉਹ ਆਪ ਵਕੀਲ ਵੀ ਵੇ, ਆਪ ਪੀ ਐਚ ਡੀ ਵੀ ਕੀਤੀ ਆ, ਪੁਲਿਸ ਅਫਸਰ ਵੀ ਰਿਹਾ ਵਾ। ਇਹਨਾਂ ਲੋਕਾਂ ਤੇ ਉਹ ਬੰਦਾ ਜਿਹੜਾ ਸੀ ਤੇ ਖੜਾ ਕਰਤਾ ਸੀਗਾ, ਜਿਹੜਾ ਕਿਸੇ ਵੇਲੇ ਕਹਿੰਦਾ ਸੀ ਵੀ ਜੋ ਕੁੰਵਰ ਨੇ ਕਰ ਦਿੱਤਾ ਉਹ ਕਿਸੇ ਕੀਤਾ ਹੀ ਨਹੀਂ। ਕੁੰਵਰ ਨੇ ਕੇਸ ਨੂੰ ਤੋਰਿਆ ਅੱਗੇ। ਇੱਕ ਗੱਲ ਸਹੀ ਹੈ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਜੇ ਕੁੰਵਰ ਅੱਗੇ ਅਫਸਰ ਨਾ ਹੁੰਦੇ ਤੇ ਸ਼ਾਇਦ ਇਹ ਕੇਸ ਹੀ ਨਾ ਅਗਾਂਹ ਤੁਰਦਾ, ਉੱਥੇ ਖਤਮ ਕਰ ਦਿੱਤਾ ਜਾਂਦਾ। ਤੇ ਮੁੜ ਕੇ ਉਹੀ ਜਿਹੜਾ ਸੁਖਰਾਜ ਸਿੰਘ ਨਿਆਮੀ ਵਾਲਾ ਸੀਗਾ, ਉਹਦੇ ਕੋਲ ਕੀ ਖਵਾਇਆ ਸੀਗਾ ਵੀ ਇਹਨੇ ਤੇ ਬੇੜਾ ਗਰਕ ਕਰਤਾ, ਸਾਡੀਆਂ ਗਵਾਹੀਆਂ ਸਹੀ ਨਹੀਂ ਇਹਨੇ ਕੀਤੀਆਂ, ਨਵੇਂ ਸਿਰੋਂ ਕਰਾਂਗੇ ਅਸੀਂ। ਤੇ ਮੈਂ ਚੱਲਦੇ ਪ੍ਰੋਗਰਾਮ 'ਚ ਮੇਰੇ ਨਾਲ ਇੱਕ ਬੈਠ 'ਚ ਆਇਆ ਸੀਗਾ,
ਹੂੰ
ਮੈਂ ਕਿਹਾ ਸੁਖਰਾਜ ਸਿੰਘ ਜੀ, ਜਿਹੜੀ ਪੁਲਿਸ ਆ ਨਾ ਉਹ ਆਪਣੇ ਤਰੀਕੇ ਨਾਲ ਕੰਮ ਕਰਦੀ ਹੈ, ਤੁਹਾਡੇ ਤੋਂ ਹਥਿਆਰ ਫੜ ਲੈਂਦੀ ਹੈ ਸ਼ਹਿਰ ਦੇ ਵਿੱਚ, ਜੱਜ ਪੁੱਛਦਾ ਉੱਥੇ ਪ੍ਰਾਈਵੇਟ ਗਵਾਹ ਹੈਗਾ ਸੀ, ਕੋਈ ਨਹੀਂ ਆਂਦਾ ਯਾਰ, ਸਾਰਾ ਤੇ ਬਾਜ਼ਾਰ ਭਰਿਆ ਪਿਆ ਸੀ, ਉੱਥੇ ਲੋਕ ਤੁਰੇ ਫਿਰਦੇ ਸੀ, ਗਵਾਹ ਕਿਉਂ ਮਿਲ ਜਾਂਦਾ ਉੱਥੋਂ? ਤੁਸੀਂ ਝੂਠ ਬੋਲਦੇ ਹੋ। ਪੁਲਿਸ ਫਿਰ ਆਪਣੇ ਹਿਸਾਬ ਨਾਲ ਕਰਦੀ ਜੀ, ਫਲਾਣੀ ਜਗ੍ਹਾ ਅਸੀਂ ਨਾਕਾ ਲਾਇਆ ਸੀ, ਫਲਾਣੇ ਪੁਲ ਦੇ ਉੱਤੇ ਲੰਘਣ ਲੱਗਾ, ਸ਼ੱਕ ਪਿਆ, ਤਲਾਸ਼ੀ ਦੀ ਕੋਈ ਚੀਜ਼ ਬਰਾਮਦ ਹੋ ਗਈ, ਉਸ ਮੌਕੇ ਤੇ ਕੋਈ ਗਵਾਹ ਲਾਗੇ ਨੇੜੇ ਨਹੀਂ ਸੀਗਾ। ਪੁਲਿਸ ਆਪਣੇ ਤਰੀਕੇ ਨਾਲ ਕੰਮ ਕਰਦੀ, ਉਹ ਮੰਨਿਆ ਮੇਰੇ ਕੋਲ ਇਸ ਚੀਜ਼ ਨੂੰ ਵੀ ਤੁਸੀਂ ਠੀਕ ਕਹਿ ਰਹੇ ਹੋ। ਇਸੇ ਕਰਕੇ ਮੇਰਾ ਇਹ ਕਹਿਣ ਤੋਂ ਭਾਵ ਵੀ ਕੁੰਵਰ ਵਿਜੇ ਪ੍ਰਤਾਪ ਨੇ ਆਵਾਜ਼ ਫਿਰ ਬੁਲੰਦ ਕੀਤੀ ਆ, ਤੇ ਕੀਤੀ ਵੀ ਸਮਨਾ ਸੌ ਕੋਲੇ ਆ, ਜਿਹੜੇ ਇਸ ਵੇਲੇ ਬਿਲਕੁਲ ਬਰਾਬਰ ਦੀ ਕੁਰਸੀ ਡਾਹ ਕੇ ਬੈਠੇ ਨੇ ਭਗਵੰਤ ਮਾਨ ਦੇ ਮੁੱਖ ਮੰਤਰੀ, ਤੇ ਮੁੱਖ ਮੰਤਰੀ ਨੂੰ ਵੀ ਜਦ ਖਤਰਾ ਮਹਿਸੂਸ ਕਰਦੇ ਉਹ ਸੰਧਵਾਂ ਤੋਂ ਮਹਿਸੂਸ ਕਰਦੇ ਨੇ। ਵੇਖੋ ਕੇਜਰੀਵਾਲ ਸਾਹਿਬ ਬਾਹਰ ਆ ਗਏ ਤੇ ਪੰਜਾਬ ਦੇ ਵਿੱਚ ਬੜੀ ਵੱਡੀ ਹਲਚਲ ਜ਼ਰੂਰ ਹੋਏਗੀ ਜੀ।
ਜੀ ਭੱਟੀ ਸਾਹਿਬ, ਕੁਰਸੀ ਡਾਹ ਲਈ ਆ ਦੋ sgpc ਮੈਂਬਰਸ ਨੇ, ਇੱਕ ਦਾ ਨਾਮ ਹੈਗਾ ਜੀ ਅਮਰੀਤ ਅਮਰੀਕ ਸਿੰਘ ਸ਼ਾਹਪੁਰੀ ਸਾਹਿਬ ਤੇ ਦੂਜੇ ਹੈਗੇ ਆ ਮਹਿੰਦਰ ਸਿੰਘ ਹੁਸੈਨਪੁਰੀ। ਮੌਜੂਦਾ sgpc ਮੈਂਬਰ ਨੇ ਤੇ shriakaltakhatsahib ਤੇ ਇਹ ਇੱਕ ਜਿਹੜੀ ਆ ਚਿੱਠੀ ਦੇ ਕੇ ਆਏ ਆ ਵੀ sukhbirbadal ਦੇ ਖਿਲਾਫ ਜਿਹੜੀ ਆ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਕਿੱਦਾਂ ਦੇਖਦੇ ਹੋ ਜੀ?
ਵੇਖੋ, ਉਹਨਾਂ ਦਾ ਕਹਿਣਾ ਇਹ ਆ ਵੀ ਗਲਤੀ ਦੀ ਮਾਫੀ ਹੁੰਦੀ ਆ, ਬੱਜਰ ਗੁਨਾਹ ਦੀ ਮਾਫੀ ਨਹੀਂ, ਉਹਦੀ ਸਜ਼ਾ ਹੁੰਦੀ ਹੈ। ਅਕਾਲ ਤਖਤ ਨਾ ਤੇ ਕੋਈ ਥਾਣਾ ਵਾ ਤੇ ਨਾ ਕੋਈ ਇੰਟਰੋਗੇਸ਼ਨ ਸੈਂਟਰ। ਤਾਂ ਅਕਾਲ ਤਖਤ ਤੋਂ ਮਰਿਆਦਾ ਸਾਡੀ ਇਹ ਆ ਵੀ ਉਹਨੂੰ ਤਨਖਾਹ ਲਈ ਜਾਂਦੀ ਵੀ ਤੁਹਾਡੇ ਨਿਤਨੇਮ ਚ ਵਾਧਾ ਕੀਤਾ ਜਾਂਦਾ। ਹਾਂ, ਇਹ ਜ਼ਰੂਰ ਆ, ਪਿੱਛੇ ਜੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੇ ਉੱਤੇ ਇਹਨਾਂ ਲਾਇਆ ਸੀ ਵੀ ਦੋ ਸਾਲ ਵਾਸਤੇ ਇਹਨਾਂ ਨੂੰ ਸ਼੍ਰੋਮਣੀ ਕਮੇਟੀ 'ਚ ਕੋਈ ਅਹੁਦਾ ਨਾ ਦਿੱਤਾ ਜਾਵੇ।
ਅਕਾਲ ਤਖਤ ਇਹੋ ਜਿਹੀ ਸਜ਼ਾ ਲਾ ਸਕਦਾ, ਭਾਈ ਤੁਸੀਂ ਸਿਆਸਤ ਤੋਂ ਕਿਨਾਰਾ ਕਰ ਲਓ ਜਾਂ ਛੇ ਸਾਲ ਤੱਕ ਤੁਹਾਡੇ ਤੇ ਕਿਸੇ ਵੀ ਚੋਣ ਲੜਨ ਤੇ ਰੋਕ ਲਈ ਜਾ ਸਕਦੀ ਹੈ, ਲੇਕਿਨ ਉਹ ਕਰੇਗਾ ਕੌਣ? ਊਠ ਤੇ ਗੱਲ ਟੱਲੀ ਕੌਣ ਬੰਨੂਗਾ? ਮੁਲਾਜ਼ਮ ਨਹੀਂ ਬਣ ਸਕਦੇ, ਉੱਥੇ ਨਿਰਪੱਖ ਜਥੇਦਾਰ ਬਣ ਸਕਦਾ, ਅਕਾਲੀ ਫੂਲਾ ਸਿੰਘ ਬਣ ਸਕਦਾ। ਅੱਜ ਮੈਨੂੰ ਇੱਕ ਮੈਂ ਪੜ੍ਹ ਰਿਹਾ ਸੀਗਾ ਅਖਬਾਰ ਦੇ ਵਿੱਚ, ਜੇਸੀਬੀ ਜੇਸੀਸੀ ਮਸ਼ੀਨ,
ਹੂੰ
ਜੇਸੀਸੀਬੀ ਜੇਸੀਸੀਬੀ ਮਸ਼ੀਨ ਵਰਗਾ ਜਥੇਦਾਰ ਚਾਹੀਦਾ ਸਾਨੂੰ।
ਜੇਸੀਬੀ ਮਸ਼ੀਨ।
ਹਾਂਜੀ, ਜੇਸੀਬੀ ਮਸ਼ੀਨ ਜਿਹੜੀ ਆ ਉਹ ਤੁਹਾਨੂੰ ਢਾਉਣ ਢਾਂਚ ਵਿੱਚ ਤਕੜੀ ਹੁੰਦੀ ਆ।
ਹੂੰ
ਉਹ ਕਹਿੰਦੇ ਉਹੋ ਜਿਹਾ ਸਾਨੂੰ ਜਥੇਦਾਰ ਚਾਹੀਦਾ। ਤਰਲੋਚਨ ਸਿੰਘ ਦਪਾਲਪੁਰ ਇਹੋ ਜਿਹੇ ਘੁੰਤਣਾ ਕੱਢਦੇ ਰਹਿੰਦੇ ਨੇ, ਉਹ ਮੈਂਬਰ ਨੇ ਬਕਾਇਦਾ ਤੌਰ ਤੇ sgpc ਦੇ ਸਾਬਕਾ ਮੈਂਬਰ ਨੇ। ਉਹ ਕਹਿੰਦੇ ਵੀ ਜਿਹੜਾ ਹੁਸ਼ਿਆਰਪੁਰ ਸੀ ਉੱਥੇ ਇੱਕ ਸਾਊਥ ਇੰਡੀਅਨ ਡੀਸੀ ਸੀਗਾ, ਬਾਜ਼ਾਰ ਚੌੜਾ ਕਰਨਾ ਸੀਗਾ ਤੇ ਬਾਜ਼ਾਰ ਵਾਲੇ ਕਦੀ ਉੱਥੇ ਜਿਹੜੀ ਸੀ ਧਰਨੇ ਲਾ ਦਿੰਦੇ ਸੀ, ਮੁਜ਼ਾਹਰੇ ਕਰ ਦਿੰਦੇ ਸੀ, ਉਹ ਕੱਖ ਨਹੀਂ ਕਰ ਸਕਦਾ। ਉਹਨੂੰ ਦੋ ਚਾਰ ਝਿੜਕਾਂ ਵੀ ਪਈਆਂ ਉੱਤੋਂ ਸਰਕਾਰ ਤੋਂ, ਹਾਲੀ ਕਿ ਇਮਾਨਦਾਰ ਬੰਦਾ ਸੀ। ਤੇ ਨਵਾਂ ਸ਼ਹਿਰ ਵਿੱਚ ਕਿਸ਼ਨ ਕੁਮਾਰ ਸੀ ਜਿਹਨੇ ਬੜਾ ਕੰਮ ਕੀਤਾ ਉੱਥੇ। ਉਹਨੇ ਸਰਕਾਰ ਨੂੰ ਆਪ ਕਿਹਾ ਵੀ ਇੱਕ ਹਫ਼ਤਾ ਡੀਸੀ ਨੂੰ ਛੁੱਟੀ ਭੇਜ ਦਿਓ ਤੇ ਮੈਨੂੰ ਐਡੀਸ਼ਨਲ ਚਾਰਜ ਦੇ ਦਿਓ। ਉਹ ਕਹਿੰਦਾ ਠੀਕ ਹੈ। ਉਹਨਾਂ ਨੇ ਇਸੇ ਤਰ੍ਹਾਂ ਕੀਤਾ ਵੀ ਕਿਸ਼ਨ ਕੁਮਾਰ ਨੂੰ ਇੱਕ ਹਫ਼ਤਾ ਜਿਹੜਾ ਛੁੱਟੀ ਭੇਜਤਾ, ਉਹਨੂੰ ਡੀਸੀ ਨੂੰ ਛੁੱਟੀ ਭੇਜਤਾ ਤੇ ਇਹਨੂੰ ਚਾਰਜ ਨਾਲ ਦੇ ਦਿੱਤਾ, ਐਡੀਸ਼ਨਲ ਚਾਰਜ ਦੇ ਦਿੱਤਾ। ਉਹਨੇ ਸਾਰੇ ਬਾਜ਼ਾਰ ਦੀ ਮੀਟਿੰਗ ਬੁਲਾਈ, ਭਾਈ ਇਹ ਸਰਕਾਰੀ ਸਕੀਮ ਆ ਤੁਹਾਡੇ ਹੱਕ ਦੇ ਵਿੱਚ, ਇਹ ਬਾਜ਼ਾਰ ਚੌੜਾ ਕਰਨ ਤੇ ਆਹ ਢਾਟ ਹੋਣੀ ਆ, ਤੁਹਾਨੂੰ ਪੈਸੇ ਮਿਲ ਚੁੱਕੇ, ਤੁਸੀਂ ਖਾਲੀ ਕਰੋ। ਲੱਗੇ ਠੀਪੂ ਕਰਨ ਦਾ ਤੁਹਾਡੇ ਕੋਲ ਤਿੰਨ ਘੰਟੇ ਟਾਈਮ ਸਿਰਫ ਹੈਗਾ ਜੇ, ਤਿੰਨਾਂ ਘੰਟਿਆਂ ਬਾਅਦ ਇਹ ਜੇਸੀਬੀ ਖਲੋਤੀ ਆ, ਇਹ ਆਪਣਾ ਕੰਮ ਕਰੇਗੀ। ਤੇ ਤਿੰਨਾਂ ਘੰਟਿਆਂ ਵਿੱਚ ਜੇਸੀਬੀ ਤੇ ਆਪਣਾ ਕੰਮ ਸ਼ੁਰੂ ਕਰਤਾ ਸੀ, ਐ ਚੌੜਾ ਬਾਜ਼ਾਰ ਕਰਤਾ ਸੀ ਢਾਹ ਢੂਹ ਕੇ। ਇਸੇ ਕਹਿੰਦੇ ਸਾਡੇ ਕੋਲ ਜਥੇਦਾਰ ਵੀ ਜੇਸੀਬੀ ਮਸ਼ੀਨ ਵਰਗਾ ਚਾਹੀਦਾ, ਜਿਹੜਾ ਪਰਵਾਹ ਨਾ ਕਿਸੇ ਦੀ ਕਰੇ ਤੇ ਜਿਹੜਾ ਆਪਣਾ ਕੰਮ ਉਹ ਠੋਕ ਵਜਾ ਕੇ ਕਰੇ।
ਹੂੰ
ਜੀ
ਜੀ ਪੱਟੀ ਸਾਹਿਬ, ਇਹਦੇ ਨਾਲ ਹੀ ਇੱਕ ਖਬਰ ਹੋਰ ਆ ਵੀ ਚੇਤਨ ਸਿੰਘ ਜੌੜਾ ਮਾਜਰਾ ਮੰਤਰੀ ਨੇ ਪੰਜਾਬ ਸਰਕਾਰ ਦੇ ਵਿੱਚ, ਕਹਿੰਦੇ ਕੈਨੇਡਾ ਚਲੇ ਗਏ, ਘੁੰਮ ਫਿਰ ਕੇ ਆਏ ਆ ਤੇ ਸਰਕਾਰ ਨੂੰ ਦੱਸਿਆ ਹੀ ਨਹੀਂ ਵੀ ਮੈਂ ਚੱਲਾਂ ਵਾਂ ਉੱਥੇ ਦੌਰੇ ਤੇ ਜਾਣਾ।
ਦਬੰਗ ਕਿਸਮ ਦੇ ਮੰਤਰੀ ਨੇ ਜੀ। ਅੱਜ ਤੱਕ ਚੇਤਨ ਸਿੰਘ ਚੌਦਾ ਜੌੜਾ ਮਾਜਰਾ ਨੇ ਚਾਹੀਦਾ ਕੰਮ ਕਿਹੜਾ ਕੀਤਾ? ਬੜੇ ਵੱਡੇ ਵੱਡੇ ਮਹਿਕਮੇ ਉਹਨਾਂ ਚ ਕਾਰਗੁਜ਼ਾਰੀ ਇਹਨਾਂ ਦੀ ਕੀ ਹੈ? ਇਸੇ ਜੌੜਾ ਮਾਜਰਾ ਦੀ ਬਦਾਵਲਤ ਜਿਹੜੇ ਬਹਾਦਰ ਰਾਏ ਸੀ ਕਿ ਬਹਾਦਰ ਸਿੰਘ ਸੀ ਜਾਂ ਵੀਸੀ,
ਹਾਂਜੀ, ਰਾਜ ਬਹਾਦਰ,
ਫਰੀਦਕੋਟ ਫਰੀਦਕੋਟ ਯੂਨੀਵਰਸਿਟੀ ਜਿਨ੍ਹਾਂ ਦੀ ਬੇਇੱਜ਼ਤੀ ਕੀਤੀ ਸੀ।
ਤੇਰੇ ਤੋਂ ਬੰਦਾ ਵੱਧ ਪੜ੍ਹਿਆ ਲਿਖਿਆ ਡਾਕਟਰ ਆ, ਲੋਕ ਉਹਦੇ ਮਰੀਜ਼ ਨੇ, ਲੋਕਾਂ ਦਾ ਕੰਮ ਕਰਦਾ। ਭਾਈ ਸਰਕਾਰ ਫੰਡ ਦੇਊਗੀ ਤੇ ਉਹ ਬੈੱਡ ਖਰੀਦੂਗਾ, ਸਰਕਾਰ ਫੰਡ ਦੇਊਗੀ ਤੇ ਗੱਦੇ ਖਰੀਦੂਗਾ, ਆਪਣੀ ਜੇਬ ਚੋਂ ਖਰੀਦਣ ਰਿਹਾ। ਉਹਦੀ ਬੇਇੱਜ਼ਤੀ ਕੀਤੀ ਉਹਨੇ, ਉਹ ਅਸਤੀਫਾ ਦੇ ਗਿਆ। ਤੇ ਜੇ ਕਿਤੇ ਇਹਦੇ ਨਾਲ ਸਿਕਿਉਰਿਟੀ ਨਾ ਹੁੰਦੀ ਜੋੜਾ ਮਾਜਰਾ ਨਾਲ, ਤੇ ਮੈਂ ਦਾਅਵੇ ਤੇ ਕਹਿ ਸਕਦਾ ਇਹਨੂੰ ਚਪੇੜਾਂ ਚਪੇੜਾਂ ਕਿਤੇ ਵੱਜਣ ਦੀਆਂ ਜ਼ਰੂਰ। ਉਦੋਂ ਬਚਿਆ ਸਿਕਿਉਰਿਟੀ ਕਰਕੇ ਸੀ, ਲੇਕਿਨ ਇਹਨੇ ਮੁੜ ਕੇ ਉਹਦੇ ਤੇ ਗੱਲ ਹੀ ਕਰਨੀ ਬੰਦ ਕਰ ਦਿੱਤੀ ਵੀ ਮੇਰੇ ਨਾਲ ਟੌਪਿਕ ਤੇ ਗੱਲ ਹੀ ਨਾ ਕਰੋ। ਕਈ ਦਿਨ ਮੀਡੀਆ 'ਚ ਨਹੀਂ ਆਇਆ ਮੁੜ ਕੇ। ਅੱਜ ਇਹਦੇ ਕੋਲ ਲੋਕ ਸੰਪਰਕ ਮਹਿਕਮਾ ਹੈਗਾ, ਬੜਾ ਇੰਪੋਰਟੈਂਟ ਮਹਿਕਮਾ ਹੈਗਾ। ਕਦੀ ਕਿਸੇ ਪੱਤਰਕਾਰ ਦੀ ਮੀਟਿੰਗ ਨਹੀਂ ਸੱਦੀ, ਕਦੀ ਸਰਕਾਰ ਦੀ ਗੱਲ ਨਹੀਂ ਕੀਤੀ, ਸਿਰਫ ਆਪਣੇ ਕੰਮ ਕੀਤੇ। ਹੁਣ ਵੇਖੋ, ਕਹਿੰਦਾ ਜੀ ਮੈਨੂੰ ਪਤਾ ਨਹੀਂ ਸੀ, ਤੁਸੀਂ ਵਿਦੇਸ਼ ਚਲੇ ਗਏ ਹੋ, ਸਰਕਾਰ ਕੋਲੋਂ ਮਨਜ਼ੂਰੀ ਮੰਗੀ ਆ ਕੇਂਦਰ ਸਰਕਾਰ ਨੂੰ, ਤੁਸੀਂ ਵਿਦੇਸ਼ ਚਲੇ ਗਏ ਚੁੱਪ ਕਰਕੇ, ਤੇ ਮਨਜ਼ੂਰੀ ਉਹਨਾਂ ਨੇ ਨਾ ਕਰਤੀ ਵੀ ਨਹੀਂ ਦਿੱਤੀ ਜਾ ਸਕਦੀ।
ਆ ਮਨਜ਼ੂਰੀ ਤੇ ਮੁੱਖ ਮੰਤਰੀ ਮਾਨ ਨੇ ਵੀ ਮੰਗੀ ਸੀ, ਇਹਨਾਂ ਨੂੰ ਵੀ ਨਹੀਂ ਜਾਣ ਦਿੱਤਾ, ਕਹਿੰਦੇ ਮੈਂ ਹਾਕੀ ਦਾ ਮੈਚ ਦੇਖਣ ਜਾਣਾ ਸੀ।
ਅਨਮੋਲ ਉਹ ਬੜੇ ਬੰਦੇ ਗਏ ਜੀ। ਅਨਮੋਲ ਗਗਨ ਜਿਹੜੀ ਉਹ ਵੀ ਜਾ ਕੇ ਆਈ ਹੈ, ਉਹਨੂੰ ਵੀ ਮਨਜ਼ੂਰੀ ਦਿੱਤੀ ਸੀ। ਇਸੇ ਤਰ੍ਹਾਂ ਕਈ ਹੋਰ ਮੰਤਰੀ ਵੀ ਇਹ ਜਾ ਕੇ ਆਏ ਨੇ। ਅਮਨ ਅਰੋੜਾ ਸੀਗਾ, ਉਹਨੇ ਵੀ ਕਿਹਾ ਸੀ ਜੀ ਮੈਂ ਜਾਣਾ ਵਾ, ਆਪਣੇ ਜਰਮਨੀ ਜਾਣਾ, ਬੈਲਜੀਅਮ ਜਾਣਾ ਵਾ, ਨਹੀਂ ਮਨਜ਼ੂਰੀ ਮਿਲੀ, ਨਹੀਂ ਗਿਆ। ਜੇ ਜੋੜਾ ਮਾਜਰਾ ਸਾਹਿਬ ਆਪਣੀ ਮਰਜ਼ੀ ਨਾਲ ਕੈਨੇਡਾ ਚਲੇ ਗਏ ਤੇ ਇਹਨਾਂ ਦੇ ਖਿਲਾਫ ਵਿਭਾਗੀ ਅਨੁਸ਼ਾਸਨੀ ਕਾਰਵਾਈ ਹੋ ਸਕਦੀ ਹੈ, ਉਹਦੇ ਵਿੱਚ ਗੱਦੀ ਵੀ ਜਾ ਸਕਦੀ ਇਹਨਾਂ ਦੀ, ਕੁਰਸੀ ਵੀ ਜਾ ਸਕਦੀ ਵੀ ਤੁਸੀਂ ਮਰਿਆਦਾ ਦੀ ਤੇ ਪਰੰਪਰਾ ਦੇ ਨਿਯਮਾਂ ਦੀ ਉਲੰਘਣਾ ਕੀਤੀ ਹੈ। ਕੇਂਦਰ ਸਰਕਾਰ ਕਿੰਨੀ ਕੁ ਸਖਤ ਹੁੰਦੀ ਇਹ ਨਹੀਂ ਪਤਾ, ਲੇਕਿਨ ਉਹਨਾਂ ਨੇ ਨਾਮਨਜ਼ੂਰੀ ਦਾ ਕੇ ਇਹਨਾਂ ਨੂੰ ਬਕਾਇਦਾ ਤੌਰ ਤੇ ਸਖਤੇ ਚ ਪਾ ਦਿੱਤਾ। ਹੁਣ ਵੇਖੋ ਕਿੱਡਾ ਵਧੀਆ ਗੱਲ। ਕਹਿੰਦਾ ਮੈਨੂੰ ਤਾਂ ਜਾਣਕਾਰੀ ਨਹੀਂ ਸੀ ਮਨਜ਼ੂਰੀ ਤਾਂ ਮਿਲਣੀ ਨਹੀਂ ਮਿਲਦੀ। ਭਾਈ ਤੇਰੇ ਨਾਲ ਆਈਏਐਸ ਅਫਸਰਾਂ ਦੀ ਫੌਜ ਲੱਗੀ ਆ, ਪੀਸੀਐਸ ਅਫਸਰਾਂ ਦੀ ਫੌਜ ਲੱਗੀ ਆ, ਕੀ ਤੈਨੂੰ ਦੱਸਿਆ ਨਾ ਵੀ ਮਹਾਰਾਜ ਮਨਜ਼ੂਰੀ ਨਹੀਂ ਤੁਸੀਂ ਨਾ ਜਾਓ? ਤੂੰ ਆਪਣੀ ਹੈਂਕੜਬਾਜੀ ਮੂੰਹ ਚੁੱਕ ਕੇ ਤੁਰ ਪਿਆ ਤੂੰ। ਤੇ ਮੈਂ ਤੇ ਇਹ ਚਾਹੁੰਦਾ ਵੀ ਇਹੋ ਜਿਹੇ ਹੈਂਕੜ ਤੇ ਆਕੜਬਾਜ਼, ਇਹੋ ਜਿਹੇ ਜਿਹੜੇ ਮੈਂ ਸੋਚਦਾ ਵੀ ਇਹ ਤੇ ਸਮਾਜ ਦਾ ਨੁਕਸਾਨ ਕਰਨ ਦੇ, ਪਾਰਟੀ ਦਾ ਨੁਕਸਾਨ ਕਰਨ ਦੇ। ਕਿੰਨਾ ਚਿਰ ਜਿਹੜੀ ਵਾਈਸ ਚਾਂਸਲਰ ਦੀ ਕੁਰਸੀ ਤੇ ਉਹ ਵਾਈਸ ਚਾਂਸਲਰ ਨਹੀਂ ਬੈਠਾ, ਜਿਹੜੀ ਫਰੀਦਕੋਟ ਫਰੀਦਕੋਟ ਯੂਨੀਵਰਸਿਟੀ ਸੀਗੀ, ਚੰਗਾ ਭਲਾ ਕੰਮ ਚੱਲਦਾ, ਤੂੰ ਉਹ 'ਚ ਰਿੜਕਾ ਪਾਤਾ। ਤੇ ਹੁਣ ਵੇਖੋ ਜੇ ਆਪਣੀਆਂ ਮਨਮਾਨੀਆਂ ਕਰਨੀਆਂ ਤੇ ਫਿਰ ਕੇਂਦਰ ਸਰਕਾਰ ਤੇ ਕੇਂਦਰ ਸਰਕਾਰ ਆ ਭਾਈ।
ਤੇ ਨਾਲੇ ਕੇਂਦਰ ਸਰਕਾਰ ਨੇ ਸਾਡੀ ਉਹ ਯੂਨਿਟੀ ਜਿਹੜਾ ਹੈਗਾ ਸੰਘਾਤਮਕ ਢੰਗਾਂ ਤੋਂ ਮੰਨਿਆ ਨੀਗਾ। ਉਹ ਕਹਿੰਦੇ ਅਸੀਂ ਬੌਸ ਹਾਂ, ਇੱਥੇ ਜੋ ਮਰਜ਼ੀ ਆ। ਅੱਜ ਦੀ ਕੇਂਦਰ ਸਰਕਾਰ ਸਟੇਟਾਂ ਨੂੰ ਕਲੋਨੀ ਦੀ ਤਰ੍ਹਾਂ ਚਲਾ ਰਹੀ ਹੈ। ਉਹ ਨਹੀਂ ਕਹਿੰਦੇ ਸੂਬੇ ਦੀ ਸਰਕਾਰ, ਉਹ ਕਲੋਨੀ ਚਲਾਉਂਦੀ ਕਿ ਸਾਡੇ ਅਧੀਨ ਨੇ, ਸਾਡੇ ਗੁਲਾਮ ਨੇ, ਅਸੀਂ ਜੋ ਕੰਮ ਕਰਨਾ ਪਊ ਇਹਨਾਂ ਨੂੰ। ਆਹ ਤੇ ਮਾੜੀ ਜੀ ਸੀਟਾਂ ਘੱਟ ਹੋਣ ਕਰਕੇ ਕੱਲ ਵੇਖੋ, ਕੱਲ ਬਕਾਇਦਾ ਤੌਰ ਤੇ ਦੇਸ਼ ਦੇ ਸਾਡੇ ਗ੍ਰਹਿ ਮੰਤਰੀ ਦਿੱਲੀ ਚੰਡੀਗੜ੍ਹ 'ਚ ਕਹਿ ਕੇ ਗਏ ਨੇ
ਹੂੰ
ਵੀ ਇਹ ਸੁਪਨੇ ਮਤ ਲਓ ਵੀ ਦੋ ਹਜ਼ਾਰ ਉਨੱਤੀ 'ਚ ਅਸੀਂ ਆਪਣੀ ਸਰਕਾਰ ਬਣਾ ਲਾਂਗੇ, ਸਰਕਾਰ ਫਿਰ ਸਾਡੀ ਬਣੂਗੀ ਤੇ ਪ੍ਰਧਾਨ ਮੰਤਰੀ ਮੋਦੀ ਜੀ ਬਣਨਗੇ। ਤੇ ਮੈਨੂੰ ਇੰਜ ਮਹਿਸੂਸ ਹੁੰਦਾ ਸੀਗਾ ਜਦੋਂ ਅਮਿਤ ਸ਼ਾਹ ਨੂੰ ਪੁੱਛਿਆ ਨਾ ਸੀ ਤੁਸੀਂ ਪੰਦਰਾਂ ਪੰਦਰਾਂ ਲੱਖ ਰੁਪਏ ਜਿਹੜੇ ਸੀ ਉਹ ਖਾਤੇ 'ਚ ਪਾਉਣ ਦੀ ਗੱਲ ਕੀਤੀ ਸੀ, ਤਾਂ ਕਹਿੰਦਾ ਉਹ ਤੇ ਇੱਕ ਜੁਮਲਾ ਥਾ।
ਹੂੰ
ਤੇ ਹੁਣ ਇਹ ਦੱਸ ਦੇਣ ਵੀ ਇਹ ਵੀ ਇੱਕ ਜੁਮਲਾ ਕਿ ਇਹਦੇ ਪਿੱਛੇ ਕੋਈ ਹੋਰ ਸ਼ਕਤੀ ਕੰਮ ਕਰ ਰਹੀ ਹੈ।
ਦੇਖੋ
ਜੀ।
ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਵਾਸਤੇ ਦਿੰਦੇ ਹੋ, ਖਬਰਾਂ ਤਫਸੀਲ ਦੇ ਨਾਲ ਸਮਝਾਉਂਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
Subscribe to One India channel and never miss an update.